ਕਿਸੇ ਮਹਾਤਮਾ ਕੋਲੇ ਕੋਈ ਜਗਿਆਸੂ ਆ ਗਿਆ, ਹੁਣ ਵਾਲੀ ਗੱਲ ਨਹੀਂ ਸੀ। ਉਹ ਕਹਿੰਦੇ ਜੀ ਮੈਨੂੰ ਗੁਰਮੰਤਰ ਦੇ ਦਿਓ। ਮਹਾਂਪੁਰਖ ਕਹਿੰਦੇ ਸੇਵਾ ਕਰਿਆ ਕਰ, ਦੇ ਦਿਆਂਗੇ। ਸੇਵਾ ਚ ਲਾ ਦਿੱਤਾ। ਕਿੱਥੇ ਸੇਵਾ ਦਿੱਤੀ? ਪਸ਼ੂਆਂ 'ਚ ਸੇਵਾ ਦੇਤੀ। ਪਸ਼ੂਆਂ ਦੀ ਸੇਵਾ ਕਰਦਾ ਹੈ। ਚਲਦਿਆਂ ਚਲਦਿਆਂ ਬਹੁਤ ਸਮਾਂ ਹੋ ਗਿਆ, ਦਸ ਬਾਰਾਂ ਸਾਲ ਲੰਘ ਗਏ, ਹੁਣ ਵਾਲੀ ਗੱਲ ਨਹੀਂ। ਹੁਣ ਤਾਂ ਅਸੀਂ ਨਾਮ ਨੂੰ ਇੰਨਾ ਸਸਤਾ ਕਰਤਾ, ਅੰਮ੍ਰਿਤ ਨੂੰ। ਆ ਸ਼ਰਾਬ ਛਡਾਉਣੀ ਐ, ਇਹਦੇ ਲਈ ਅੰਮ੍ਰਿਤ ਛਕਾਈ ਜਾਂਦੇ, ਹੱਦ ਹੋ ਗਈ। ਅੰਮ੍ਰਿਤ ਉਹ ਵਸਤੂ ਹੈ ਜਿਹੜੀ ਤੈਨੂੰ ਮੌਤ ਤੋਂ ਰਹਿਤ ਕਰੂਗੀ, ਪਰ ਤੈਨੂੰ ਅਕਲ ਹੀ ਹੈ ਨਹੀਂ ਇਸ ਗੱਲ ਦੀ, ਗਿਆਨ ਹੀ ਨਹੀਂ ਹੈਗਾ। ਉਹ ਅੱਜ ਕੀ ਹੋਇਆ, ਸਮੇਂ ਦਾ ਰਾਜਾ ਆ ਗਿਆ ਤੇ ਉਹਦੇ ਬੰਦਿਆਂ ਨੇ ਭੇਜਿਆ ਵੀ ਰਾਜਾ ਸੰਤਾਂ ਨੂੰ ਮਿਲਣ ਆਉਂਦਾ ਹੈ। ਮੰਤਰੀ ਸੰਤਰੀਆਂ ਨੇ ਰਾਜੇ ਤੋਂ ਟਾਈਮ ਲੈ ਕੇ ਦੇਤਾ ਮਹਾਂਪੁਰਖਾਂ ਤੋਂ। ਕਹਿੰਦੇ ਟਾਈਮ ਲੈ ਕੇ ਦੇ ਦਿੱਤਾ। ਉਧਰੋਂ ਰਾਜੇ ਦਾ ਆਉਣਾ ਸੀ, ਵਿਛਾਈਆਂ ਹੋ ਗਈਆਂ, ਵਿਛਾਈ ਕੀਤੀ ਗਈ ਸੇਵਾਦਾਰਾਂ ਵੱਲੋਂ। ਉਧਰੋਂ ਜਿਹੜਾ ਸੇਵਾਦਾਰ ਸੀ ਉਹਨੂੰ ਮਹਾਂਪੁਰਖਾਂ ਨੇ ਕਿਹਾ ਸੀ ਤੂੰ ਪਰਸੋਂ ਨੂੰ ਆਈ, ਤੈਨੂੰ ਉਪਦੇਸ਼ ਨਾਮ ਦੇਵਾਂਗੇ। ਉਹ ਜਦੋਂ ਬੁਲਾਇਆ, ਉਹਦਾ ਟਾਈਮ ਹੋ ਗਿਆ। ਸੰਤਾਂ ਮੰਨੀ ਜਦੋਂ ਬਾਹਰ ਆਏ, ਉਹਨੇ ਉੱਠ ਕੇ ਤੁਰ ਪਿਆ ਵੀ ਸੰਤ ਆ ਗਏ, ਵੀ ਮੈਨੂੰ ਸੱਦਿਆ ਸੀਗਾ, ਮੈਂ ਨਾਮ ਲੈ ਆਵਾਂ ਜਾ ਕੇ। ਜਦੋਂ ਉਧਰ ਨੂੰ ਤੁਰਿਆ, ਉਹ ਹੁਣ ਪਸ਼ੂਆਂ ਚੋਂ ਆਇਆ, ਹੱਥ ਪੈਰ ਲਿਬੜੇ ਸੀ, ਤੇ ਸੰਤਾਂ ਵੰਨੀ ਜਾਂਦਿਆਂ ਜਾਂਦਿਆਂ ਸੰਤ ਉਹਨੂੰ ਕਹਿੰਦੇ ਪਰੇ ਪਰੇ ਪਰੇ। ਕਿਹਾ ਤਾਂ ਇਹ ਸੀ ਵੀ ਆ ਚਾਦਰਾਂ ਦਰੀਆਂ ਖਰਾਬ ਕਰ ਦੇਂਗਾ। ਉਹ ਪਰੇ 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 ਜਦੋਂ ਇਦਾਂ ਕਿਹਾ, ਉਹਨੇ ਮੱਥਾ ਟੇਕਿਆ, ਕਹਿੰਦਾ ਜੀ ਸੱਤ ਵਚਨ। ਜਾ ਕੇ ਪਰੇ ਪਰੇ ਜਪਣ ਲੱਗ ਗਿਆ। ਭਰੋਸਾ, ਭਰੋਸੇ ਬਿਨਾ ਨਹੀਂ ਨਾਮ ਚੱਲਦਾ, ਨਾ ਤੇਰੀ ਤਰੱਕੀ ਹੋਣੀ ਆ, ਨਾ ਤੈਨੂੰ ਪਦਾਰਥ ਮਿਲਣਾ। ਹੁਣ ਰੋਜ਼ ਬਹਿੰਦਾ ਅੰਮ੍ਰਿਤ ਵੇਲੇ ਉੱਠ ਕੇ ਪਰੇ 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 ਪਰੇ। ਹੁਣ ਪਰੇ ਸੀ ਜਿਹੜਾ ਪ੍ਰਗਟ ਹੋ ਗਿਆ। ਸੰਤਾਂ ਨੇ ਬੁਲਾਇਆ, ਕਿਸੇ ਜਗ੍ਹਾ ਕਾਰਜ ਲਈ ਭੇਜਣਾ ਸੀ। ਕਹਿੰਦੇ ਆ ਪਤਰੀਕਾ ਦੇ ਕੇ ਆ ਫਲਾਨੇ ਥਾਂ ਚਿੱਠੀ। ਕਹਿੰਦਾ ਜੀ ਸੱਤ ਵਚਨ ਫੜੀ, ਅੱਖਾਂ ਬੰਦ ਕੀਤੀਆਂ, ਸੁਰਤ ਦੀ ਸਵਾਰੀ ਕੀਤੀ, ਕਹਿੰਦਾ ਪਰੇ। ਉਹ ਪਰੇ ਨੇ ਲਿਜਾ ਲਾਇਆ ਜਿੱਥੇ ਉਤਰਨਾ ਸੀ। ਮੁੜ ਆਇਆ, ਕਹਿੰਦਾ ਲਓ ਜੀ। ਕਹਿੰਦੇ ਦੇ ਆਇਆ? ਕਹਿੰਦੇ ਦੇ ਆਇਆ। ਸੰਤ ਵੇਦਾ ਵੀ ਆ ਕਮਾਲ ਕਰਤੀ ਇਹਨੇ ਤਾਂ ਇੰਨਾ ਸਮਾਂ ਹੀ ਲਾਇਆ ਸੁਰਤ ਦੇ ਨਾਲ। ਕਹਿੰਦਾ ਕਿਵੇਂ ਗਿਆ ਸੀ? ਕਹਿੰਦਾ ਜੀ ਆਪ ਜੀਆਂ ਨੇ ਨਾਮ ਦਿੱਤਾ ਪਰੇ, ਉਹਦੇ ਤੇ ਸਵਾਰੀ ਕਰਕੇ ਗਿਆ।
ਸੰਤ ਕਹਿੰਦਾ ਪਰੇ ਕਿਹੜਾ ਨਾਮ ਹੋਇਆ? ਜਦੋਂ ਅੰਮ੍ਰਿਤ ਵੇਲੇ ਉੱਠ ਕੇ ਸੰਤ ਨੇ ਸਮਾਧੀ ਲਾਈ, ਸਮਾਧੀ ਵਿੱਚ ਰੱਬ ਨੂੰ ਪੁੱਛਦਾ ਵੀ ਪਰੇ ਨਾਮ ਕਿਹੜਾ ਤੇਰਾ? ਤੇ ਰੱਬ ਕਹਿੰਦਾ ਭਲਿਆ ਮੈਂ ਪਰੇ ਤੋਂ ਪਰੇ ਹੀ ਐ, ਨਾ ਮੈਂ ਦਿਸਦਾ, ਨਾ ਮੈਂ ਵੇਖਣ ਚਾਹੁੰਦਾ, ਨਾ ਮੈਂ ਸੁਣਨ ਚ ਆਉਣਾ, ਮੈਂ ਤਾਂ ਪਰੇ ਤੋਂ ਇੰਦਰੀਆਂ ਦੀ ਪਹੁੰਚ ਤੋਂ ਪਰੇ ਪਰੇ ਅਪਰੰਪਰ ਸੁਆਮੀ।
ਵਾਹਿਗੁਰੂ ਵਾਹਿਗੁਰੂ।
ਕਹਿੰਦੇ ਮੇਰਾ ਨਾਂ ਪਰੇ ਵੀ ਹੈ। ਜਦੋਂ ਆਇਆ ਤੇ ਸੰਤ ਕਹਿੰਦੇ ਠੀਕ ਹੈ ਬਈ, ਇਹਨੂੰ ਕਹਿੰਦੇ ਆ ਭਰੋਸਾ। ਤੇ ਤੀਸਰੀ ਹੁੰਦੀ ਆ ਰਜਾ। ਗੁਰੂ ਤੇ ਭਰੋਸਾ, ਪਰਮੇਸ਼ਰ ਤੇ ਆ ਗਿਆ, ਗੁਰੂ ਪਰਮੇਸ਼ਰ ਇੱਕ, ਨਾਮ ਤੇ ਭਰੋਸਾ। ਤੇ ਚੌਥਾ ਰਜਾ ਚ ਤੁਰਨਾ। ਗੁਰੂ ਵਾਲੇ ਬਣ ਗਏ, ਨਾਮ ਜਪਦੇ ਆ, ਦੁੱਖ ਆਵੇ ਅਰਦਾਸ, ਸੁੱਖ ਵੇਲੇ ਸ਼ੁਕਰਾਨਾ। ਇਹ ਨਹੀਂ ਵੀ ਗਾਂ ਮੈਂਸ ਮਿਲਣੋਂ ਹਟ ਗਈ ਤੇ ਫੇਰ ਚੱਕਿਆ ਫਲਾਨੇ ਥਾਂ ਫਾਂਡਾ ਕਰਾ ਲਿਆ ਏ, ਫਲਾਨੇ ਥਾਂ ਉਹਨੂੰ ਛੱਡਿਆ ਸੀ ਮੰਨਣ ਲੱਗ ਗਏ, ਮੁਰਦਿਆਂ ਨੂੰ ਫੇਰ ਪੂਜਣ ਲੱਗ ਗਏ। ਰਜਾ ਚ ਤੁਰਨਾ, ਭਾਣੇ ਚ ਤੁਰਨਾ। ਨੰਬਰ ਚਾਰ, ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ
ਵਿੱਚ ਆਵੇ।
ਦੁੱਖ ਆਵੇ ਸੁੱਖ ਆਵੇ ਬਿਰਤੀ ਨੂੰ ਸਮ ਰੱਖਣਾ ਹੈ। ਇਹ ਗੁਰਮੁਖ ਦੀ ਨਿਸ਼ਾਨੀ ਹੈ। ਇਹ ਰਾਜਾ ਬਣਨਾ ਹੈ ਨਾ, ਐ ਬਣਿਆ ਜਾਂਦਾ, ਨਾਮ ਐ ਜਪਿਆ ਜਾਂਦਾ ਹੈ। ਐ ਨਹੀਂ ਵੀ ਘਾਟਾ ਪੈ ਗਿਆ ਤਾਂ ਰੱਬ ਨੂੰ ਉਲਾਂਭੇ, ਲੈ ਮੈਂ ਤੇਰੀ ਭਗਤੀ ਕਰਦਾ, ਮੇਰਾ ਨੁਕਸਾਨ ਕਿਉਂ ਹੋ ਗਿਆ, ਮੈਨੂੰ ਐ ਕਹਿਣਗੇ ਲੋਕ। ਲੋਕ ਵਾਸ਼ਨਾ ਛੱਡਣੀ ਹੈ। ਦੁੱਖ ਸੁੱਖ ਵਿੱਚ ਬਿਰਤੀ ਸਮ ਭਾਣੇ 'ਚ ਰਹਿਣਾ, ਭਾਣੇ 'ਚ ਤੁਰਨਾ, ਰਜਾ 'ਚ। ਦੁੱਖ ਦੇ ਦੇ ਤਾਂ ਵੀ ਸ਼ੁਕਰ ਹੈ, ਸੁੱਖ ਦੇ ਦੇ ਤਾਂ ਵੀ। ਜੇ ਸੁੱਖ ਦੇ ਤੋ ਤੁਝੇ ਅਰਾਧੀ, ਦੁੱਖ ਵੀ ਤੁਝੈ ਧਿਆਈ। ਜੇ ਭੁੱਖ ਦੇ ਤੋ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ। ਇਹ ਹੈ ਰਜਾ ਨੰਬਰ ਤਿੰਨ।